ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਲਓ ਜੀ, ਇੱਧਰ ਸਰਦਾਰ ਜੀ ਤੇ ਡੈਡੀ ਲੱਗੇ ਨੇ ਲੱਕੜਾਂ ਦੇ ਟੋਟੇ ਜੇ ਕਰਨ। ਇਹ ਆਪਾਂ ਥੋੜ੍ਹੇ ਜਿਹੇ ਗੁਟਕੇ ਬਣਵਾਏ ਸੀ। ਇਹ ਹੈ ਐਤਵਾਰ ਸਵੇਰ ਦੀ ਵੀਡੀਓ ਤੇ ਹੁਣ ਇਹ ਵਾਲੀ ਵੀਡੀਓ ਹੈ ਸ਼ਾਮ ਨੂੰ ਸ਼ਨੀਵਾਰ ਦੀ। ਤੇ ਇੱਥੇ ਆਲੂ ਵਗੈਰਾ ਆਪਾਂ ਧੋ ਕੇ ਰੱਖ ਲਏ ਨੇ ਤੇ ਪਤੀਲੀ 'ਚ ਪਾ ਲਿਆ ਪਾਣੀ ਤੇ 5 ਕਿਲੋ ਤਕਰੀਬਨ ਆਲੂ ਸੀਗੇ। ਤੇ ਉਸ ਤੋਂ ਬਾਅਦ ਅੰਗੀਠੀ 'ਚ ਅੱਗ ਬਾਲ ਲਈ ਹੈ। ਇੱਥੇ ਪਿਊਸ਼ ਵੀ ਪੂਰਾ ਖੁਸ਼ ਹੋ ਰਿਹਾ ਤੇ ਗਰਮੀ ਦੇ ਵਿੱਚ ਅੱਗ ਸੇਕਣ ਦਾ ਮਜ਼ਾ ਲੈ ਰਿਹਾ। ਤੇ ਲਓ ਜੀ, ਇੱਧਰ ਅੱਗ ਵੀ ਆਪਣੀ ਭਖ ਚੁੱਕੀ ਹੈ ਤੇ ਇੱਥੇ ਪਤੀਲੀ ਰੱਖਣ ਲੱਗੇ ਆਪਾਂ। ਇਹ ਪਤੀਲੀ ਰੱਖਤੀ ਸੀ ਪਹਿਲਾਂ ਇੱਕ ਵਾਰ ਤਾਂ, ਪਰ ਇਹ ਪਤੀਲੀ ਥੋੜ੍ਹੀ ਜਿਹੀ ਛੋਟੀ ਰਹਿ ਗਈ ਸੀ। ਫਿਰ ਮੰਮੀ ਤੋਂ ਦੂਜੀ ਵੱਡੀ ਪਤੀਲੀ ਲਈ ਤੇ ਉਹਦੇ ਵਿੱਚ ਆਲੂ ਉਬਲਣੇ ਰੱਖੇ। ਤੇ ਜਦੋਂ ਸ਼ਾਮ ਨੂੰ ਆਲੂ ਉਬਲਣੇ ਵਗੈਰਾ ਰੱਖੇ ਤੇ ਕਾਫੀ ਵਧੀਆ ਅੱਗ ਬਲ ਗਈ ਸੀ ਅੰਗੀਠੀ ਦੇ ਵਿੱਚ। ਇੱਕ ਵਾਰ ਜਦੋਂ ਅੱਗ ਭਖ ਜੇ ਫਿਰ ਤਾਂ ਕਾਫੀ ਵਧੀਆ ਬਲ ਜਾਂਦੀ ਹੈ। ਤੇ ਉਸ ਤੋਂ ਬਾਅਦ ਕਾਫੀ ਬੱਦਲ ਵੀ ਚੜ੍ਹ ਆਇਆ ਸੀ, ਪਰ ਉਦੋਂ ਪਹਿਲਾਂ ਪਹਿਲਾਂ ਇਹ ਆਲੂ ਉਬਲ ਗਏ ਸੀ। ਤੇ ਚਲੋ ਜੀ, ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਆਲੂ ਆਪਾਂ ਕਿਸ ਲਈ ਉਬਾਲ ਰਹੇ ਹਾਂ। ਤੇ ਐਤਵਾਰ ਦੇ ਦਿਨ ਸੰਗਤ ਪਿੰਡ ਦੇ ਗੁਰਦੁਆਰਾ ਸਾਹਿਬ ਕੱਟਦੀ ਹੈ ਚੁਪਹਿਰਾ ਸਾਹਿਬ, ਤੇ ਘੱਟੋ ਘੱਟ 30-40 ਬੀਬੀਆਂ ਹੋ ਜਾਂਦੀਆਂ ਨੇ, ਕਈ ਵਾਰ 25-30 ਹੁੰਦੀਆਂ ਨੇ। ਤੇ ਇਸ ਹਿਸਾਬ ਨਾਲ ਯਾਨੀ ਕਿ ਅਸੀਂ ਬਣਾਉਣਾ ਸੀ ਥੋੜ੍ਹਾ ਜਿਹਾ ਲੰਗਰ ਆਲੂ ਪੂੜੀਆਂ ਦਾ। ਤੇ ਲਓ ਜੀ, ਪਿਛਲੀ ਵਾਰ ਐਤਵਾਰ ਜਦੋਂ ਸੀ ਚੁਪਹਿਰਾ ਸਾਹਿਬ, ਤੇ ਉਸ ਵਾਰ ਮੈਂ ਚੜ੍ਹਾਈ ਸੀ, ਯਾਨੀ ਕਿ ਪ੍ਰਸ਼ਾਦ ਦੇ ਰੂਪ 'ਚ ਅਸੀਂ ਚੜ੍ਹਾਈ ਸੀ ਸਮੋਸੇ, ਕਿਉਂਕਿ ਹਰ ਵਾਰੀ ਕੋਈ ਨਾ ਕੋਈ ਚੀਜ਼ ਉੱਥੇ ਸੰਗਤ ਜਦੋਂ ਹੁੰਦੀ ਹੈ ਤੇ ਜਦੋਂ ਆਪਾਂ ਦੁਪਹਿਰਾਂ ਵੇਲੇ ਰੋਟੀ ਪਾਣੀ ਛਕਣਾ ਹੁੰਦਾ, ਪ੍ਰਸ਼ਾਦਾ ਛਕਣਾ ਹੁੰਦਾ, ਜਦੋਂ ਪਾਠ ਕਰਨ ਤੋਂ ਬਾਅਦ 5 ਜਪਜੀ ਸਾਹਿਬ ਅਤੇ 2 ਚੌਪਾਈ ਸਾਹਿਬ ਕਰਨ ਤੋਂ ਬਾਅਦ ਜਦੋਂ ਅੱਧੇ ਘੰਟੇ ਦੀ ਰੈਸਟ ਹੁੰਦੀ ਹੈ, ਉਸ ਟਾਈਮ ਫਿਰ ਜਦੋਂ ਸੰਗਤ ਨੇ ਲੰਗਰ ਪਾਣੀ ਛਕਣਾ ਹੁੰਦਾ, ਉਸ ਟਾਈਮ ਚਾਹ ਦੇ ਨਾਲ ਸਮੋਸੇ ਵਗੈਰਾ ਛਕ ਲੈਂਦੇ ਨੇ ਅਤੇ ਜਾਂ ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ ਉਹ ਛਕ ਲੈਂਦੇ ਨੇ। ਅਤੇ ਕਿਉਂਕਿ ਪਿੰਡ ਵਾਲਾ ਗੁਰਦੁਆਰਾ ਸਾਹਿਬ ਹੈ, ਇਸ ਕਰਕੇ ਡਾਲੀ ਥੋੜ੍ਹੀ ਜਿਹੀ ਹੁੰਦੀ ਨਹੀਂ, ਕਈ ਵਾਰ ਤਾਂ ਕਰ ਲਈਦੀ ਹੈ, ਡਾਲੀ ਕਰ ਲਿਆਉਂਦੇ ਨੇ, ਪਰ ਕਈ ਵਾਰ ਨਹੀਂ ਹੁੰਦਾ ਪ੍ਰਸ਼ਾਦਾ ਅਤੇ ਫਿਰ ਇਸ ਕਰਕੇ ਔਖਾ ਹੋ ਜਾਂਦਾ। ਅਤੇ ਮੈਂ ਸੋਚਿਆ ਚਲੋ ਇਸ ਵਾਰ ਆਪਾਂ ਆਲੂ ਪੂੜੀਆਂ ਦਾ ਲੰਗਰ ਲਾ ਦਾਂਗੇ। ਅਤੇ ਲਓ ਜੀ, ਇੱਥੇ ਆਲੂ ਵਗੈਰਾ ਆਪਾਂ ਰਾਤ ਹੀ ਉਬਲਣੇ ਰੱਖਤੇ ਸੀ। ਉਸ ਤੋਂ ਬਾਅਦ ਜਠਾਣੀ ਦੀ ਹੈਲਪ ਲਈ, ਦਰਾਣੀ ਦੀ, ਸੋਰੀ, ਦਰਾਣੀ ਦੀ ਹੈਲਪ ਲਈ ਅਤੇ ਨਾਲੇ ਸਾਡੀ ਗੁੰਜਨ ਹੈ ਜਿਹੜੀ ਉਹਦੀ ਹੈਲਪ ਲਈ, ਅਤੇ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਫਿਰ ਲੰਗਰ ਪਾਣੀ ਦਾ ਇਹ ਆਪਣਾ ਸੇਵਾ ਸੰਭਾਲੀ। ਅਤੇ ਉਸ ਤੋਂ ਬਾਅਦ ਦਰਾਣੀ ਆ ਗਈ ਸੀ ਸਵੇਰੇ ਹੀ, ਉਹਨਾਂ ਨੂੰ ਬੁਲਾ ਲਿਆ ਸੀ। ਉਹਨਾਂ ਨੇ ਸਾਰੇ ਆਲੂ ਵਗੈਰਾ ਛਿੱਲ ਕੇ, ਕਿਉਂਕਿ ਰਾਤ ਹੀ ਉਬਾਲ ਕੇ ਰੱਖ ਲਏ ਸੀ ਆਪਾਂ ਅੰਦਰ, ਅਤੇ ਬਾਅਦ 'ਚੋਂ ਥੋੜ੍ਹਾ ਜਿਹਾ ਬੱਦਲ ਬੁੱਦਲ ਜਿਹਾ ਚੜ੍ਹ ਗਿਆ ਸੀ ਅਤੇ ਫਿਰ ਚੁੱਲ੍ਹੇ ਵਗੈਰਾ ਢੱਕ ਆਏ ਸੀ। ਅਤੇ ਉਸ ਤੋਂ ਬਾਅਦ ਦਰਾਣੀ ਨੇ ਆਣ ਕੇ ਸਾਰੇ ਆਲੂ ਵਗੈਰਾ ਛਿੱਲ ਲਏ ਸੀ ਅਤੇ ਕੱਟ ਕੁੱਟ ਕੇ ਰੱਖ ਲਏ ਸੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਪਿਆਜ਼ ਵਗੈਰਾ ਅਤੇ ਟਮਾਟਰ ਟਮੂਟਰ ਜਿਹੜੇ ਕੱਦੂਕਸ ਕਰਨੇ ਸੀ, ਉਹ ਸਾਰੇ ਯਾਨੀ ਕਿ ਤੜਕੇ ਵਾਸਤੇ ਸਾਰਾ ਸਮਾਨ ਤਿਆਰ ਕਰਕੇ ਰੱਖ ਲਿਆ ਸੀ। ਅਤੇ ਉਸ ਤੋਂ ਬਾਅਦ ਮੈਂ ਆਟਾ ਗੁੰਨ ਲਿਆ ਸੀ। ਆਟੇ ਦੇ ਵਿੱਚ ਥੋੜ੍ਹੀ ਜਿਹੀ ਜਵੈਣ ਪਾਈ ਸੀ, ਥੋੜ੍ਹਾ ਜਿਹਾ ਨਮਕ ਪਾਇਆ ਸੀ। ਅਤੇ ਫਿਰ ਉਸ ਤੋਂ ਬਾਅਦ ਜਿਹੜੀ ਸੰਗਤ ਆਪਣੀ ਸੇਵਾ ਕਰ ਰਹੀ ਸੀ, ਉਹਨਾਂ ਲਈ ਚਾਹ ਦਾ ਲੰਗਰ ਬਣਾਇਆ ਅਤੇ ਫਿਰ ਸਾਰਿਆਂ ਨੇ ਚਾਹ ਛਕੀ। ਅਤੇ ਚਾਹ ਛਕਣ ਤੋਂ ਬਾਅਦ ਫਿਰ ਆਪਾਂ ਇੱਥੇ ਲੱਗ ਗਏ ਹੁਣ ਤੜਕੇ ਦੀ ਤਿਆਰੀ ਕਰਨ। ਅਤੇ ਕਦੀ ਤਾਂ ਬੱਦਲ ਹੋ ਜਾਂਦਾ ਸੀ, ਕਦੀ ਧੁੱਪ ਕਾਫੀ ਜ਼ਿਆਦਾ ਹੋ ਜਾਂਦੀ ਸੀ। ਵੈਸੇ ਤਾਂ ਗਰਮੀ ਕਾਫੀ ਹੋ ਗਈ ਸੀ, ਕਿਉਂਕਿ ਐਤਵਾਰ ਦਾ ਦਿਨ ਹੁੰਦਾ, ਥੋੜ੍ਹਾ ਜਿਹਾ ਉੱਠਣ ਲੱਗਿਆਂ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਬੱਚੇ ਸਕੂਲ ਨਹੀਂ ਜਾਂਦੇ, ਛੁੱਟੀ ਦਾ ਦਿਨ ਹੁੰਦਾ।
ਮਨ ਨੂੰ ਜਿਵੇਂ ਪਹਿਲਾਂ ਹੀ ਪਤਾ ਹੁੰਦਾ ਤੇ ਮਨ ਐਡਾ ਢੀਠ ਹੁੰਦਾ, ਉੱਠਣ ਦਾ ਨਾਮ ਨਹੀਂ ਲੈਂਦਾ। ਤੇ ਥੋੜ੍ਹਾ ਜਿਹਾ ਲੇਟ ਉੱਠੇ ਸੀ, ਤੇ ਲੇਟ ਵੀ ਜ਼ਿਆਦਾ ਨਹੀਂ ਯਾਨੀ ਕਿ, ਤੇ ਟਾਈਮ ਨਾਲ ਹੀ ਉੱਠ ਗਏ ਸੀ। ਫਿਰ ਘਰ ਦੇ ਕੰਮ ਕਾਰ ਜਿਹੜੇ ਸੀ ਉਹ ਨਿਬੇੜੇ ਪਹਿਲਾਂ, ਉਸ ਤੋਂ ਬਾਅਦ ਇਸ਼ਨਾਨ ਪਾਣੀ ਕਰਕੇ ਤੇ ਫਿਰ ਆਪਾਂ ਲੱਗ ਗਏ ਸੀ ਆਪਣਾ ਲੰਗਰ ਪਾਣੀ ਤਿਆਰ ਕਰਨ। ਤੇ ਲਓ ਜੀ, ਇੱਥੇ ਫਿਰ ਆਪਾਂ ਪਤੀਲੀ ਚਾੜਤੀ ਹੈ ਦੁਬਾਰਾ, ਤੇ ਉਸ ਤੋਂ ਬਾਅਦ ਇਹਦੇ 'ਚ ਪਾ ਲਿਆ ਸੀ ਰਿਫਾਇੰਡ, ਤੇ ਫਿਰ ਆਪਾਂ ਇੱਥੇ ਪਾ ਲਾਂਗੇ ਜੀਰਾ, ਤੇ ਨਾਲ ਦੀ ਨਾਲ ਜਿਹੜੇ ਆਪਣੇ ਕੱਟੇ ਹੋਏ ਪਿਆਜ਼ ਵਗੈਰਾ ਸੀ ਉਹ ਪਾਵਾਂਗੇ। ਤੇ ਇੱਥੇ ਅਦਰਕ ਲਸਣ ਦਾ ਪੇਸਟ, ਅਦਰਕ ਲਸਣ ਦਾ ਪੇਸਟ, ਅਦਕਰ ਨਹੀਂ, ਕਈ ਕਮੈਂਟ ਕਰਕੇ ਕਹਿਣਗੇ ਅਦਕਰ ਨਹੀਂ ਕਹੀਦਾ, ਕਾਫੀ ਵੀਡੀਓਜ਼ 'ਚ ਮੈਨੂੰ ਪਹਿਲਾਂ ਵੀ ਕਿਹਾ ਹੈ। ਅਦਰਕ ਲਸਣ ਦਾ ਪੇਸਟ ਪਾ ਲਿਆ ਤੇ ਉਸ ਤੋਂ ਬਾਅਦ ਪਿਆਜ਼ ਪਾ ਲਾਂਗੇ ਇੱਥੇ। ਪਿਆਜ਼ ਜਿਹੜੇ ਸੀ ਆਪਾਂ ਚੌਪਰ ਆ ਜਿਹੜਾ ਹੈਂਡ ਚੌਪਰ, ਉਹਦੇ 'ਚ ਹੀ ਚੌਪ ਕਰ ਲਏ ਸੀ। ਤੇ ਉਸ ਤੋਂ ਬਾਅਦ ਇੱਥੇ ਥੋੜ੍ਹੀ ਕੁ ਦੇਰ ਬਾਅਦ ਆਪਾਂ ਮਾੜਾ ਜਿਹਾ ਭੁੰਨ ਕੇ ਇਹਨੂੰ ਤੇ ਫਿਰ ਪਾ ਲਾਂਗੇ ਆਪਾਂ ਟਮਾਟਰ। ਤੇ 7-8 ਪਿਆਜ਼ ਲਏ ਸੀ 5 ਕਿਲੋ ਆਲੂਆਂ ਦੇ ਹਿਸਾਬ ਨਾਲ। ਤੇ ਉਸ ਤੋਂ ਬਾਅਦ ਚਾਰ ਕੁ ਟਮਾਟਰ ਸੀਗੇ ਮੀਡੀਅਮ ਜਿਹੇ ਸਾਈਜ਼ ਦੇ, ਯਾਨੀ ਕਿ ਨਾ ਛੋਟੇ ਸੀ ਨਾ ਵੱਡੇ ਸੀ ਬਹੁਤ ਜ਼ਿਆਦਾ, ਵੱਡੇ ਹੀ ਸੀ ਵੈਸੇ ਤਾਂ, ਜ਼ਿਆਦਾ ਵੱਡੇ ਵੀ ਨਹੀਂ ਸੀ। ਤੇ ਕੁਛ ਕੁ ਮਿਰਚਾਂ ਹਰੀਆਂ ਤੇ ਆਪਾਂ ਸਾਰੀਆਂ ਚੌਪਰ ਦੇ ਵਿੱਚ ਚੌਪ ਕਰਵਾ ਲਈਆਂ ਸੀ। ਇਹ ਦਰਾਣੀ ਮੇਰੀ ਨੇ ਬਹੁਤ ਹੈਲਪ ਕੀਤੀ ਤੇ ਬਹੁਤ ਜ਼ਿਆਦਾ ਸੇਵਾ ਸੰਭਾਲੀ ਉਹਨਾਂ ਨੇ। ਤੇ ਲਓ ਜੀ, ਗੁੰਜਨ ਨੇ ਜਿਹੜਾ ਉੱਪਰਲਾ ਕੰਮ ਸੀ, ਅੰਦਰ ਬਾਹਰ ਸਮਾਨ ਢੋਣ ਢਵਾਉਣ ਵਾਲਾ, ਲਿਆਉਣ ਵਾਲਾ, ਉਹ ਸਾਰਾ ਕੰਮ ਉਹਨੇ ਕੀਤਾ। ਕਾਫੀ ਹੈਲਪ ਹੋ ਗਈ ਸੀ ਕਿਉਂਕਿ ਇਕੱਲੇ ਜਣੇ ਦਾ ਕੰਮ ਨਹੀਂ ਸੀ। ਤੇ ਲਓ ਜੀ, ਕਿਉਂਕਿ ਅੱਗਾਂ ਬਲ ਚੁੱਕੀਆਂ ਨੇ, ਕਾਫੀ ਅੱਗ ਭਖ ਰਹੀ ਸੀ। ਤੇ ਉਸ ਤੋਂ ਬਾਅਦ ਗਰਮੀ ਵੀ ਕਾਫੀ ਜ਼ਿਆਦਾ ਹੋ ਗਈ ਸੀ। ਕਈ ਵਾਰ ਹਵਾ ਚੱਲ ਰਹੀ ਸੀ ਵੈਸੇ ਤਾਂ, ਪਰ ਫਿਰ ਵੀ ਗਰਮੀ ਕਾਫੀ ਸੀ। ਤੇ ਨਮਕ ਪਾਤਾ ਸੀ ਆਪਾਂ ਅੰਦਾਜ਼ੇ ਜਿਹੇ ਨਾਲ, ਤੇ ਹਲਦੀ ਵਗੈਰਾ ਪਾ ਕੇ ਤੇ ਲਾਲ ਮਿਰਚਾਂ ਪਾਤੀਆਂ ਸੀ। ਸਾਰੀਆਂ ਚੀਜ਼ਾਂ ਨੂੰ ਭੁੰਨ ਲਿਆ ਸੀ। ਉਸ ਤੋਂ ਬਾਅਦ ਆਪਾਂ ਇੱਥੇ ਐਡ ਕਰਾਂਗੇ ਮੈਗੀ ਮਸਾਲਾ। ਮੈਗੀ ਮਸਾਲੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਤੇ ਇਹ ਵੀ ਆਪਾਂ ਦੋ ਕੁ ਪੈਕਟ ਐਡ ਕਰ ਲਏ ਸੀਗੇ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਉਬਲੇ ਹੋਏ ਆਲੂ ਨੇ, ਛਿੱਲੇ ਹੋਏ, ਕੱਟੇ ਹੋਏ, ਉਹ ਆਪਾਂ ਐਡ ਕਰ ਲਾਂਗੇ। ਤੇ ਜਿੰਨੀ ਕੁ ਆਪਾਂ ਗਰੇਵੀ ਰੱਖਣੀ ਆ, ਤੁਸੀਂ ਅੰਦਾਜ਼ਨ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਜਿਵੇਂ ਵੀ ਤੁਹਾਨੂੰ ਗਰੇਵੀ ਚਾਹੀਦੀ ਆਲੂ ਪੂੜੀਆਂ ਦੇ ਨਾਲ, ਉਸ ਹਿਸਾਬ ਨਾਲ ਤੁਸੀਂ ਆਪਣੀ ਗਰੇਵੀ ਤਿਆਰ ਕਰ ਸਕਦੇ ਹੋ। ਤੇ ਮੈਂ 25 ਕੁ ਯਾਨੀ ਕਿ ਸੰਗਤ 25 ਕੁ ਜਿਵੇਂ ਬੀਬੀਆਂ ਨੇ ਉੱਥੇ ਪਾਠ ਕਰਨ ਵਾਲੀਆਂ, ਤੇ ਉਸ ਤੋਂ ਬਾਅਦ ਜਿਹੜੀ ਘਰ ਦੀ ਸੰਗਤ ਆਪਣੀ ਲਾ ਲਓ ਵੀ ਤੁਸੀਂ, ਇਸ ਹਿਸਾਬ ਨਾਲ ਅਸੀਂ ਇੰਨੀਆਂ ਕੁ ਪੂੜੀਆਂ ਬਣਾਈਆਂ ਸੀ। ਤੇ ਬਹੁਤ ਸੋਹਣਾ ਲੰਗਰ ਪੂਰਾ ਆਇਆ ਸੀ, ਬਹੁਤ ਵਧੀਆ, ਵਾਧੂ ਰਹਿ ਗਈਆਂ ਸੀ, ਕਿਉਂਕਿ ਕਿਸੇ ਹੋਰ ਨੇ ਵੀ ਸਮੋਸਿਆਂ ਦਾ ਲੰਗਰ ਨਾਲ ਕੀਤਾ ਹੋਇਆ ਸੀ। ਤੇ ਬਾਕੀ ਪਹਿਲਾਂ ਪੂੜੀਆਂ ਤੇ ਆਲੂ ਛਕ ਲਏ ਸੀ ਸਾਰਿਆਂ ਨੇ, ਤੇ ਫਿਰ ਆਪਣਾ ਸਮੋਸੇ ਵਗੈਰਾ ਛਕ ਲਏ ਸੀ। ਤੇ ਲਓ ਜੀ, ਇੱਥੇ ਫਿਰ ਪੂੜੀਆਂ ਵੇਲਣਾ ਸ਼ੁਰੂ ਕਰਤਾ ਸੀ, ਤੇ ਕਿਉਂਕਿ ਮੈਂ ਕਿਹਾ ਕਾਫੀ ਟਾਈਮ ਹੋ ਗਿਆ ਸੀ, ਕਿਉਂਕਿ ਵੈਸੇ ਤਾਂ ਜਾਣਾ ਸੀ 12 ਵਜੇ, ਪਰ ਸਾਨੂੰ ਸਾਰਾ ਕੰਮ ਕੁੰਮ ਕਰਦਿਆਂ ਸਮੇਟਦਿਆਂ ਨੂੰ 1 ਵੱਜ ਗਿਆ ਸੀ। ਤੇ ਤੁਹਾਨੂੰ ਪਤਾ ਜਦੋਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਕੁਆਂਟਿਟੀ 'ਚ ਆਪਾਂ ਚੀਜ਼ ਬਣਾਈਏ ਤਾਂ ਫਿਰ ਬਣਨ ਲੱਗਿਆਂ ਵੀ ਟਾਈਮ ਲੱਗ ਹੀ ਜਾਂਦਾ। ਤੇ ਲਓ ਜੀ, ਇੱਥੇ ਤੜਕਾ ਭੁੱਜ ਕੇ ਹੋ ਗਿਆ ਤਿਆਰ। ਤੇ ਇੱਥੇ ਆਪਾਂ ਆਲੂ ਉਲੂ ਪਾ ਕੇ ਜਿਹੜੇ ਆਪਣੇ ਉਬਲੇ ਹੋਏ ਨੇ ਤੇ ਇਹ ਪਾ ਕੇ ਸਾਰੇ ਆਲੂ ਤੇ ਵਿੱਚ ਪਾ ਦਾਂਗੇ ਪਾਣੀ। ਤੇ ਇੱਥੇ ਮੇਰੇ ਤੋਂ ਇੱਕ ਗਲਤੀ ਇਹ ਹੋ ਗਈ ਵੀ ਠੰਡਾ ਪਾਣੀ ਮੈਂ ਪਾਤਾ ਥੋੜ੍ਹਾ ਜਿਹਾ, ਉਹਨੂੰ ਰਿੱਝਣ ਲੱਗਿਆ ਟਾਈਮ ਲੱਗ ਗਿਆ। ਇੱਥੇ ਪਹਿਲਾਂ ਹੀ ਉਬਲਿਆ ਹੋਇਆ ਪਾਣੀ ਯਾਨੀ ਕਿ ਗਰਮ ਪਾਣੀ ਰੱਖ ਲੈਣਾ ਅਤੇ ਉਹਦੇ ਨਾਲ ਥੋੜ੍ਹੀ ਜਿਹੀ ਕੁਕਿੰਗ ਜਿਹੜੀ ਹੈ ਈਜ਼ੀ ਹੋ ਜਾਂਦੀ ਹੈ, ਵੀ ਜਿਹੜਾ ਆਪਣਾ ਟੈਂਪਰੇਚਰ ਇੱਕੋ ਦਮ ਡਾਊਨ ਚਲਾ ਜਾਂਦਾ ਕੁਕਿੰਗ ਦਾ, ਉਹ ਨਹੀਂ ਜਾਂਦਾ ਅਤੇ ਨਾਲ ਦੀ ਨਾਲ ਗਰਮ ਪਾਣੀ ਪਾ ਦਈਏ ਤਾਂ ਫਿਰ ਛੇਤੀ ਆਲੂ ਰਿੱਝਣ ਲੱਗ ਜਾਂਦੇ ਨੇ। ਅਤੇ ਲਓ ਜੀ, ਇੱਥੇ ਸਾਰੀਆਂ ਆਪਾਂ ਆਲੂ ਪਾ ਕੇ ਮਿਕਸ ਕਰ ਲਏ ਸੀ। ਥੋੜ੍ਹੇ ਜਿਹੇ ਆਲੂ 5 ਕਿਲੋ 'ਚ ਬਚੇ ਸੀ, ਉਹ ਰਾਤ ਉਬਾਲ ਕੇ ਰਾਤ ਸਬਜ਼ੀ ਘਰ ਵਾਸਤੇ ਬਣਾ ਲਈ ਸੀ ਅਤੇ ਬਾਕੀ ਸਾਰੇ ਇਹ ਵਾਲੇ ਉਬਾਲ ਕੇ ਇੱਥੇ ਯੂਜ਼ ਕਰ ਲਏ ਸੀ। ਅਤੇ ਲਓ ਜੀ, ਇੱਥੇ ਹੁਣ ਆਪਾਂ ਪਾਣੀ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਨਾਲ ਕਰ ਦਾਂਗੇ ਮਿਕਸ। ਅਤੇ ਦੂਜੇ ਚੁੱਲ੍ਹੇ 'ਚ ਵੀ ਅੱਗ ਬਾਲੀ ਹੋਈ ਸੀ, ਇਹਨੂੰ ਪਤੀਲੇ ਨੂੰ ਕਰ ਦਾਂਗੇ ਉੱਧਰਲੇ ਪਾਸੇ ਟਰਾਂਸਫਰ ਅਤੇ ਉੱਧਰ ਰੇਝਾ ਪੈ ਜਾਏਗਾ। ਅਤੇ ਇਹ ਵਾਲੀ ਅੰਗੀਠੀ 'ਤੇ ਹੁਣ ਕਿਉਂਕਿ ਅੱਗ ਭਖੀ ਹੋਈ ਆ ਪੂਰੀ, ਅਤੇ ਇੱਥੇ ਹੁਣ ਰੱਖਾਂਗੇ ਆਪਾਂ ਕੜਾਹੀ ਪੂੜੀਆਂ ਵਾਸਤੇ। ਅਤੇ ਕਾਫੀ ਜ਼ਿਆਦਾ ਹੈਲਪ ਹੋ ਜਾਂਦੀ ਹੈ ਅਤੇ ਜਦੋਂ ਸਾਰੀ ਮਤਲਬ ਜੀ ਆਪਣੇ ਘਰ ਦੇ ਇੱਕ ਦੋ ਜਣੇ ਲੱਗੇ ਹੋਣ ਨਾਲ, ਕਿਉਂਕਿ ਇਕੱਲੇ ਬੰਦੇ ਦਾ ਇਹ ਕੰਮ ਨਹੀਂ ਗਾ। ਅਤੇ ਵੈਸੇ ਮਨ 'ਚ ਹੈਗਾ ਸੀ ਵੀ ਆਪਾਂ ਲੰਗਰ ਲੈ ਕੇ ਜਾਣਾ ਹੈ ਸੰਗਤ ਵਾਸਤੇ, ਅਤੇ ਬਾਬਾ ਜੀ ਨੇ ਮਿਹਰ ਕੀਤੀ, ਇੰਨੇ ਜੋਗੇ ਕੀਤਾ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ। ਅਤੇ ਬਸ ਫਿਰ ਥੋੜ੍ਹਾ ਜਿਹਾ ਲੰਗਰ ਜਿੰਨਾ ਕੁ ਬਣਿਆ ਸੀ ਉਹ ਆਪਾਂ ਲੈ ਗਏ ਸੀ, ਵੈਸੇ ਪੂਰਾ ਆ ਗਿਆ ਸੀ ਬਹੁਤ ਸੋਹਣਾ। ਅਤੇ ਇੱਥੇ ਸਾਰੇ ਜਣੇ ਫਿਰ ਪੂੜੀਆਂ ਵਗੈਰਾ ਵੇਲਣ ਲੱਗ ਗਏ। ਅਤੇ ਉਸ ਤੋਂ ਬਾਅਦ ਇੱਥੇ ਮੈਂ ਜਿਹੜਾ ਪਤੀਲਾ ਸੀ ਆਲੂਆਂ ਵਾਲਾ, ਉਹ ਦੂਜੀ ਚੁੱਲ੍ਹੇ 'ਤੇ ਟਰਾਂਸਫਰ ਕਰਤਾ ਸੀ। ਅਤੇ ਉਸ ਤੋਂ ਬਾਅਦ ਇੱਥੇ ਆਪਾਂ ਰੱਖ ਲਾਂਗੇ ਕੜਾਹੀ ਅਤੇ ਕੜਾਹੀ ਦੇ ਵਿੱਚ ਆਪਾਂ ਪੂੜੀਆਂ ਤਲਣ ਦੀ ਕਰਾਂਗੇ ਤਿਆਰੀ। ਅਤੇ ਜਿਹੜਾ ਪਹਿਲਾ ਪੂਰ ਸੀ ਉਹ ਤਾਂ ਬਸ ਥੋੜ੍ਹਾ ਜਿਹਾ ਕਿਉਂਕਿ ਚਿਪਕਣ ਜਿਹਾ ਲੱਗ ਗਿਆ ਸੀ, ਕਾਫੀ ਪਹਿਲਾਂ ਹੀ ਵੇਲਣੀਆਂ ਸ਼ੁਰੂ ਕਰਤੀਆਂ ਸੀ। ਸਾਨੂੰ ਇਹ ਸੀ ਵੀ ਫਟਾਫਟ ਵੇਲ ਵੇਲ ਰੱਖੀ ਜਾਵਾਂਗੇ ਅਤੇ ਨਾਲ ਦੀ ਨਾਲ ਕੱਢੀ ਜਾਵਾਂਗੇ ਵੀ ਲੇਟ ਹੋ ਗਏ ਹਾਂ। ਅਤੇ ਇਸ ਕਰਕੇ ਉਹ ਜਿਹੜਾ ਪੂਰ ਸੀ ਥੋੜ੍ਹਾ ਜਿਹਾ ਉਹ ਯਾਨੀ ਕਿ ਚਿਪਕ ਗਿਆ ਸੀ ਨਾਲ, ਪਰ ਉਹ ਤੁਹਾਨੂੰ ਪਤਾ ਫਿਰ ਜਿਹੜਾ ਪਹਿਲਾ ਪੂਰ ਹੈ ਫਿਰ ਉਵੇਂ ਕੱਢਣਾ ਪਿਆ ਸਾਨੂੰ ਫਿਰ, ਕਿਉਂਕਿ ਚੀਜ਼ ਜਦੋਂ ਬਣੀ ਆਪਾਂ ਉਹਨੂੰ ਯਾਨੀ ਕਿ ਸਾਈਡ 'ਤੇ ਨਹੀਂ ਕਰ ਸਕਦੇ, ਰੱਖ ਨਹੀਂ ਸਕਦੇ ਆਪਾਂ ਜਦੋਂ ਲੰਗਰ ਵਾਸਤੇ ਕੋਈ ਚੀਜ਼ ਲੈ ਕੇ ਜਾਣੀ ਹੈ। ਅਤੇ ਲਓ ਜੀ, ਇੱਥੇ ਆਪਾਂ ਪਾ ਲਿਆ ਸੀ ਰਿਫਾਇੰਡ ਕੜਾਹੀ ਦੇ ਵਿੱਚ। ਅਤੇ ਪਹਿਲੀ ਜਦੋਂ ਪੂੜੀ ਪਾਈ ਤਾਂ ਰਿਫਾਇੰਡ ਬਿਲਕੁਲ ਤੇਲ ਗਰਮ ਨਹੀਂ ਸੀ, ਤਾਂ ਮੈਨੂੰ ਇਹ ਸੀ ਵੀ ਇੱਕੋ ਦਮ ਹੋ ਜਾਏਗਾ ਗਰਮ, ਪਰ ਕੜਾਹੀ ਭਾਰੀ ਹੋਣ ਕਰਕੇ ਕੜਾਹੀ ਟਾਈਮ ਲੈਂਦੀ ਹੈ ਗਰਮ ਹੋਣ ਨੂੰ, ਅਤੇ ਇਸ ਕਰਕੇ ਤੇਲ ਵੀ ਛੇਤੀ ਗਰਮ ਨਹੀਂ ਹੋਇਆ। ਅਤੇ ਜਦੋਂ ਬਾਅਦ 'ਚੋਂ ਬਸ ਭਖ ਗਈ ਫਿਰ ਕੜਾਹੀ, ਫਿਰ ਸਾਨੂੰ ਵਾਰੀ ਨਹੀਂ ਆਉਣ ਦਿੱਤੀ। ਅਤੇ ਲਓ ਜੀ, ਇਹ ਪਹਿਲੀ ਪੂੜੀ ਅਸੀਂ ਪਾਤੀ ਸੀ ਕੜਾਹੀ ਦੇ ਵਿੱਚ, ਠੰਡਾ ਹੀ ਸੀ ਤੇਲ ਉਸ ਟਾਈਮ, ਅਤੇ ਇਸ ਕਰਕੇ ਇਹ ਪੂੜੀ ਥੋੜ੍ਹੀ ਜਿਹੀ ਕੜਕ ਜਿਹੀ ਬਣ ਗਈ, ਕਾਫੀ ਟਾਈਮ ਲਾ ਲਿਆ। ਅਤੇ ਜਦੋਂ ਬਾਅਦ 'ਚੋਂ ਤੇਲ ਭਖ ਗਿਆ, ਉਸ ਤੋਂ ਬਾਅਦ ਵਧੀਆ ਅਤੇ ਪੂੜੀਆਂ ਤਲਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਅਤੇ ਇੱਥੇ ਜਿਹੜਾ ਪਹਿਲਾ ਪੂਰ ਸੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਥੋੜ੍ਹਾ ਜਿਹਾ ਚਿਪਕ ਰਿਹਾ ਸੀ, ਇਸ ਕਰਕੇ ਜਿਵੇਂ ਦਾ ਵੀ ਪਹਿਲਾ ਪੂਰ ਨਿਕਲਿਆ ਉਹ ਮੈਂ ਤੁਹਾਨੂੰ ਦਿਖਾਤਾ। ਅਤੇ ਪਹਿਲਾ ਪੂਰ ਇਸ ਤਰੀਕੇ ਦਾ ਨਿਕਲਿਆ ਸੀ, ਪਰ ਇਹ ਵੀ ਲੰਗਰ ਦੇ ਵਿੱਚ ਹੀ ਸੀ ਐਡ ਕੀਤਾ। ਚਲੋ ਇਹ ਵੀ ਜਿਹਦੇ ਵੀ ਮੂੰਹ 'ਚ ਪੈਣਾ ਹੋਏਗਾ ਪੈ ਜਾਏਗਾ, ਪਰ ਇਹ ਦਰਵੇਸ਼ਾਂ ਦੇ ਮੂੰਹ 'ਚ ਪਿਆ, ਕਿਉਂਕਿ ਲੰਗਰ ਛਕਾਉਣ ਤੋਂ ਬਾਅਦ ਉੱਥੇ ਪਤੀਲੇ ਅਸੀਂ ਬਾਹਰ ਰੱਖਤੇ ਅਤੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਨ ਅੰਦਰ ਚਲੇ ਗਏ। ਅਤੇ ਉੱਥੇ ਆ ਕੇ ਕੁੱਤੇ ਤੇ ਉਹਨਾਂ ਨੇ ਆਣ ਕੇ ਪਤੀਲੇ ਦੇ ਵਿੱਚ ਮੂੰਹ ਪਾਤਾ। ਥੋੜ੍ਹੀਆਂ ਜਿਹੀਆਂ ਪੂੜੀਆਂ ਰਹਿ ਗਈਆਂ ਸੀ ਤੇ ਉਹ ਉਹਨਾਂ ਨੇ ਖਾਧੀਆਂ। ਤੇ ਬਾਅਦ 'ਚੋਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਫੁੱਲੀਆਂ ਫੁੱਲੀਆਂ ਪੂੜੀਆਂ ਫਰਾਈ ਹੋਈਆਂ ਸੀਗੀਆਂ ਤੇ ਸਾਰਿਆਂ ਦੀ ਮਿਹਨਤ ਬਹੁਤ ਰੰਗ ਲਿਆਈ, ਵਧੀਆ ਤਰੀਕੇ ਨਾਲ ਹੋ ਗਿਆ ਸੀ। ਵੈਸੇ ਤਾਂ ਜਾਣਾ ਸੀ 12 ਕੁ ਵਜੇ, ਪਰ ਤਕਰੀਬਨ 1 ਕੁ ਵਜੇ ਤੱਕ ਸਾਰੀ ਤਿਆਰੀ ਹੋ ਗਈ ਸੀ। ਤੇ ਬਾਅਦ ਦੀਆਂ ਜਿਹੜੀਆਂ ਕਲਿੱਪਾਂ ਸੀਗੀਆਂ, ਜਦੋਂ ਸਮਾਨ ਅਸੀਂ ਡੋਲੂ ਵਗੈਰਾ 'ਚ ਪਾ ਰਹੇ ਸੀ ਤੇ ਜਦੋਂ ਲੈ ਕੇ ਗਏ ਹਾਂ, ਉਹ ਫਿਰ ਬਾਅਦ 'ਚ ਤੁਹਾਨੂੰ ਪਤਾ ਜਦੋਂ ਕਾਹਲੀ ਹੋ ਜਾਂਦੀ ਉਸ ਟਾਈਮ ਥੋੜ੍ਹਾ ਜਿਹਾ ਵੀ ਉਹ ਕਲਿੱਪਾਂ ਮੇਰੇ ਤੋਂ ਬਣੀਆਂ ਨਹੀਂ, ਕਿਉਂਕਿ ਟਾਈਮ ਕਾਫੀ ਹੋ ਗਿਆ ਸੀ। ਇੱਕ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਧੁੱਪ ਬਿਲਕੁਲ ਐਨ ਸਿਰ 'ਤੇ ਆਉਣ ਲੱਗ ਗਈ ਸੀ। ਕਦੀ ਤਾਂ ਬੱਦਲ ਹੋ ਜਾਂਦਾ ਸੀ, ਹਵਾ ਚੱਲ ਰਹੀ ਸੀ, ਪਰ ਜਿਹੜਾ ਸੇਕ ਸੀ ਉਹ ਕੁਛ ਨਹੀਂ ਸੀ ਕਰਨ ਦੇ ਰਿਹਾ। ਫਿਰ ਤਾਂ ਗਰਮੀ ਇੰਨੀ ਜ਼ਿਆਦਾ ਲੱਗਣ ਲੱਗ ਗਈ। ਤੇ ਲਓ ਜੀ, ਇੱਥੇ ਸਬਜ਼ੀ ਨੂੰ ਵੀ ਉਬਾਲੇ ਪੈ ਗਏ ਸੀ ਤੇ ਲਾਸਟ ਦੇ ਵਿੱਚ ਉੱਥੇ ਆਪਾਂ ਪਾਈ ਸੀ ਕਸੂਰੀ ਮੇਥੀ। ਐਡ ਕਰਨ ਤੋਂ ਬਾਅਦ ਇੱਕ ਦੋ ਰਿੱਝੇ ਦਵਾਏ ਤੇ ਉਸ ਤੋਂ ਬਾਅਦ ਆਪਣੀ ਸਬਜ਼ੀ ਆਲੂਆਂ ਦੀ ਹੋ ਗਈ ਸੀ ਤਿਆਰ। ਤੇ ਫਿਰ ਆਪਣੀਆਂ ਪੂੜੀਆਂ ਵੀ ਤਕਰੀਬਨ ਕਾਫੀ ਸਾਰੀਆਂ ਨਿਕਲ ਗਈਆਂ ਸੀ ਤੇ ਪੂੜੀਆਂ ਵਗੈਰਾ ਭਰ ਕੇ ਨਿਕਲ ਗਈਆਂ। ਥੋੜ੍ਹਾ ਜਿਹਾ ਆਟਾ ਰਾਤ ਦਾ ਸੀ, ਮੈਂ ਕਿਹਾ ਚਲੋ ਆਪਣੇ ਲਈ ਵੀ ਬਣਾ ਲਈਏ ਆਪਾਂ, ਤੇ ਉਹ ਵੀ ਬਣਾ ਲਈਆਂ ਸੀਗੀਆਂ। ਤੇ ਥੋੜ੍ਹਾ ਜਿਹਾ ਪ੍ਰਸ਼ਾਦ ਯਾਨੀ ਕਿ ਸਬਜ਼ੀ ਤੇ ਪੰਜ ਪੂੜੀਆਂ ਪਹਿਲਾਂ ਕੱਢ ਕੇ ਮੱਥਾ ਟੇਕ ਲਿਆ ਸੀ। ਉਸ ਤੋਂ ਬਾਅਦ ਘਰ ਤੇ ਆਉਣ ਲਈ ਆਪਣਾ ਰੱਖਤੀਆਂ ਸੀ ਤੇ ਫਿਰ ਆਪਾਂ ਲੈ ਗਏ ਸੀ ਗੁਰੂ ਘਰ। ਗੁਰੂ ਘਰ ਜਾ ਕੇ ਮੈਂ ਕੋਈ ਵੀ ਕਲਿੱਪ ਨਹੀਂ ਸੀ ਬਣਾਈ, ਕਿਉਂਕਿ ਤੁਹਾਨੂੰ ਪਤਾ ਫਿਰ ਬਹੁਤ ਗੱਲਾਂ ਜਿਹੀਆਂ ਹੋਣ ਲੱਗ ਜਾਂਦੀਆਂ ਹੁੰਦੀਆਂ ਨੇ, ਕਿਉਂਕਿ ਜੇ ਆਪਾਂ ਲੰਗਰ ਛਕਾ ਰਹੇ ਹਾਂ ਤਾਂ ਫਿਰ ਅਗਲੇ ਨੂੰ ਇਹ ਹੁੰਦਾ ਪਤਾ ਨਹੀਂ ਵੀਡੀਓ ਬਣਾ ਲਈ ਜਾਂ ਕਿਵੇਂ ਵੀ ਇਹ ਲੰਗਰ ਛਕਾ ਰਹੇ ਨੇ। ਇਸ ਕਰਕੇ ਆਪਾਂ ਉੱਥੇ ਕੋਈ ਵੀਡੀਓ ਨਹੀਂ ਸੀ ਬਣਾਈ। ਤੇ ਲਓ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਵੀਡੀਓ ਕਿਵੇਂ ਦੀ ਲੱਗੀ ਦੱਸਿਓ ਜ਼ਰੂਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Till then bye, thank you. Like ਤੇ ਸਬਸਕ੍ਰਾਈਬ।